ਉਹਦੇ ਵਿੱਚ ਡਾਕਟਰ ਆਪ ਪਹੁੰਚੇ ਆ ਤੁਹਾਡੇ ਸਿਹਤ ਦੀ ਦੇਖਭਾਲ ਕਰਨ ਲਈ। ਕਿਸੇ ਵੀਰ ਭਾਈ ਨੂੰ ਕੋਈ ਦਵਾਈ ਬੂਟੀ ਦੀ ਲੋੜ ਹੋਵੇ, ਹਰਦਾਸਪੁਰੇ ਦੀ ਟਰਾਲੀ ਦੇ ਵਿੱਚ ਜਿਹੜੀ ਡਾਕਟਰਾਂ ਦੀ ਜਥੇਬੰਦੀ ਹੈ ਬਹੁਤ ਤਕੜੀ, ਮਾਹਲ ਕਲਾਂ ਦੀ ਧਰਤੀ ਦੇ ਉੱਤੇ ਵੱਡੇ ਵੱਡੇ ਸੰਘਰਸ਼ਾਂ 'ਚ ਸਾਡੇ ਸੰਘਰਸ਼ਾਂ ਦਾ ਹਿੱਸਾ ਬਣਦੀ ਰਹੀ ਆ। ਉਹਨਾਂ ਨੇ ਦਵਾਈ ਬੂਟੀ ਦਾ ਪ੍ਰਬੰਧ ਕੀਤਾ ਵਾ। ਬਹੁਤ ਪਿੰਡਾਂ ਤੋਂ ਤੁਸੀਂ ਵੱਡੀ ਗਿਣਤੀ 'ਚ ਆ ਗਏ ਆ।
ਧਮਾਕਾ ਪਾਉਣ ਲੱਗਿਆ।
ਇੱਥੇ ਆਪਾਂ ਬੜੇ ਜਾਬਤੇ 'ਚ ਰਹਿਣਾ ਵਾ।
ਸ਼ੇਅਰ ਮਾਰ ਦਿਓ ਚੱਲਦਾ ਚੱਲਦਾ ਜੀ।
ਔਰ ਉੱਪਰ ਖੜਾ ਜੀ।
ਆਹ ਉੱਪਰ ਦੇ ਦਿਓ ਜੀ, ਮਾਈਕ ਉੱਪਰ ਖੜਾ ਮੁੰਡਾ ਜੀ।
ਅੱਛਾ, ਚੱਲ ਬਈ। ਆਹ ਫੜਾ ਦਿਓ ਜੀ ਉੱਪਰ।
ਇਹ ਸਾਰੇ ਉੱਤੇ ਦੇਵਾਂਗੇ।
ਗੁਰੂ ਪਿਆਰੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਗੱਜ ਕੇ ਦਈਏ ਫਤਿਹ ਦਾ ਜਵਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਸੋ ਆਓ ਪਹਿਲਾਂ ਗੱਡੀਆਂ
ਪਿੰਡ ਆਉਣਗੇ ਸਾਰੇ ਫੇਰ ਹੀ।
ਕਿ ਤੁਹਾਡੇ ਨਾਅਰੇ ਏਦਾਂ ਹੋਣੇ ਚਾਹੀਦੇ ਆ ਕਿ ਮੋਦੀ ਨੂੰ ਜਿਉਣਾ ਮੁਸ਼ਕਲ ਹੋ ਜਵੇ, ਉਹਨੂੰ ਲੱਗਦਾ ਕਿ ਤੁਹਾਡੀ
ਬਸ ਤੁਹਾਡਾ ਧਰਨਾ ਬਣ ਗਿਆ, ਤੁਸੀਂ ਹਾਜ਼ਰੀ ਲਾ ਗਈ ਹੁਣ।
ਪੰਜਾਬ ਨੂੰ ਖਤਮ ਕਰ ਦੂਗਾ, ਪੰਜਾਬ ਦੇ ਕਿਸਾਨ ਕਰਜ਼ੇ
ਬਸ ਇਹ ਖਬਰਾਂ ਜਾਣੀਆਂ ਸ਼ੁਰੂ ਹੋ ਗਈਆਂ।
ਇਹ ਬੋਲ ਨਹੀਂ ਸਕਦੇ। ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੇ ਦੇ ਤੇ ਅੱਜ ਪੰਜਾਬ ਦੇ ਨੌਜਵਾਨ ਖੁੱਲ੍ਹ ਕੇ, ਬੰਦ ਕਰ, ਬੰਦ ਕਰ ਦੇ, ਬੰਦ ਕਰ ਦੇ, ਖੋਲ੍ਹ ਦੋ, ਖੋਲ੍ਹ ਦੋ, ਬਾਜਾਂ ਬੂਜਾਂ ਕੇ।
ਖੋਲ੍ਹ ਦੇ ਬਾਹਰ, ਕਰ ਦੇ, ਪਰਦੇ ਧਰਤੀ। ਲਿਖਾਉਣਾਗਾ, ਲਿਖਾਉਣੇ ਆ।
ਆ ਬੰਦ।
ਕੋਈ ਨਹੀਂ, ਆ ਜਾ ਲਿਖਾ ਦਿੰਦੇ ਆਪਾਂ, ਕੋਈ ਨਹੀਂ ਲਿਖਾ।
ਬੰਦ ਨਹੀਂ ਹੋਣਾ ਟਰੈਕਟਰ।
ਖੋਲ੍ਹ ਦੇ, ਖੋਲ੍ਹ ਦੇ ਆਵਾਜ਼।
ਹੈਲੋ, ਹੈਲੋ, ਖੋਲ੍ਹ ਦੇ, ਖੋਲ੍ਹ ਦੇ, ਖੋਲ੍ਹ ਦੇ, ਅੱਜ ਦੇਖੀ ਜਾਓ। ਹੈਲੋ, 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 ਟਰੈਕਟਰ ਕਰ ਬੰਦ, ਟਰੈਕਟਰ ਬੰਦ ਕਰ ਦੇ।
ਹਟ ਦੇ, ਹਟ ਦੇ ਤੂੰ।
ਅੱਜ ਇਹ ਮੋਦੀ ਸਰਕਾਰ ਨੂੰ ਲੱਗਦਾ ਕਿ ਇਹਨੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੇ ਦਿੱਤੇ। ਪੰਜਾਬ ਦੇ ਸਿਆਸਤਦਾਨਾਂ ਨੂੰ ਲੱਗਦਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵੰਡ ਕੇ ਪੰਜਾਬ ਦੇ ਨੌਜਵਾਨ ਹੁਣ ਸਾਡਾ ਵਿਰੋਧ ਨਹੀਂ ਕਰਨਗੇ। ਅਸੀਂ ਆਪਣੀਆਂ ਮਨਮਰਜ਼ੀਆਂ ਕਰੀਏ, ਅਸੀਂ ਆਪਣਾ ਪੰਜਾਬ, ਅਸੀਂ ਇਹ ਲੋਕਾਂ ਦਾ ਪੰਜਾਬ, ਇਹ ਕਿਸਾਨਾਂ ਦਾ ਪੰਜਾਬ, ਇਹ ਮਜ਼ਦੂਰਾਂ ਦਾ ਪੰਜਾਬ ਖਤਮ ਕਰ ਦਾਂਗੇ ਤੇ ਸਾਡੇ ਮੂਹਰੇ ਕੋਈ ਅੜਨ ਵਾਲਾ ਨਹੀਂ ਬਣੂਗਾ। ਇਹ ਭੁਲੇਖਾ ਸੀ ਮੋਦੀ ਸਰਕਾਰ ਦਾ। ਤੇ ਅੱਜ ਨੌਜਵਾਨ ਵਰਗ, ਅੱਜ ਕਿਸਾਨ ਵਰਗ, ਅੱਜ ਮਜ਼ਦੂਰ ਵਰਗ, ਅੱਜ ਪੰਜਾਬ ਦੀ ਹਰ ਇੱਕ ਵਰਗ ਅੜ ਕੇ ਖੜੀ ਆ। ਸੋ ਇੱਕ ਵਾਰੀ ਬਾਹਾਂ ਖੜੀਆਂ ਕਰਕੇ ਆਪਣੇ ਨਾਂ ਤੇ ਨਾਰੇ ਦਾ ਜ਼ਰੂਰ ਦਿਓ ਜਵਾਬ, ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਜਿੰਦਾਬਾਦ।
ਤੇ ਇੱਕ ਗੱਲ ਯਾਦ ਰੱਖਿਓ, ਇਹ ਪਾਣੀ ਦੀਆਂ ਬੁਛਾੜਾਂ ਮਾਰਦੇ ਨੇ ਇਹ ਜਿਹੜੇ ਪੁਲਸੀਏ ਨੇ।
ਜਿਹੜੇ ਵੀਰ ਖੜੇ ਜੂੜ ਦਾ ਮੂੰਹ ਉਧਰ ਨੂੰ, ਇੱਧਰ ਬਾਈਕਾਂ ਰਹਿੰਦੇ ਨੂੰ ਸਾਰੇ ਕਹਿੰਦੇ ਉਧਰ ਨੂੰ।
ਸੁਣਦੀ ਹੈ ਜੀ ਬਾਤ ਸਾਰੇ।
ਬਾਈ, ਜਿਹਨੂੰ ਆਵਾਜ਼ ਨਹੀਂ ਸੁਣਦੀ, ਇੱਥੇ ਆ ਜਾਓ ਬਾਈ ਬਣ ਕੇ, ਜਿਹਨੂੰ ਨਹੀਂ ਸੁਣਦੀ ਆਵਾਜ਼।
ਚੱਲ ਵੀਰਾ।
ਤੇ ਪਾਣੀ ਦੀਆਂ ਬੁਛਾੜਾਂ ਲੈ ਕੇ ਖੜੇ ਆ, ਇਹ ਬਾਰਡਰਾਂ ਲੈ ਕੇ ਖੜੇ ਆ, ਇਹ ਉਵੇਂ ਹੀ ਰੋਕਦੇ ਆ ਜਿਵੇਂ ਸਾਡੇ ਪੁਰਖਿਆਂ ਨੂੰ ਰੋਕਿਆ ਸੀ। ਸਾਡੇ ਪੁਰਖਿਆਂ ਨੇ ਘੋੜਿਆਂ ਦੇ ਉੱਤੇ ਪੈਦਲ ਜਾ ਕੇ ਦਿੱਲੀ ਫਤਿਹ ਕੀਤੀ ਸੀ। ਸਮਾਂ ਬਦਲ ਚੁੱਕਿਆ, ਦਿੱਲੀ ਵੀ ਉਹੀ ਆ ਤੇ ਅਸੀਂ ਵੀ ਉਹੀ ਆ। ਅਸੀਂ ਕਦੇ ਘੋੜਿਆਂ ਤੇ ਗਏ ਸੀ ਤੇ ਅੱਜ ਟਰੈਕਟਰ ਟਰਾਲੀਆਂ ਤੇ ਜਾ ਕੇ ਦਿੱਲੀ ਫਤਿਹ ਕਰਨੀ ਆ। ਕਰੋਗੇ?
ਕਰਾਂਗੇ ਵੀ ਕਰਾਂਗੇ।
ਦਿੱਲੀ ਆਇਆ ਵੀ ਕਰੋਗੇ ਫਤਿਹ? ਫਤਿਹ ਕਰਾਂਗੇ। ਤੇ ਹਰਿਆਣੇ ਦੀ ਸਰਕਾਰ, ਇਹ ਖੱਟੜ ਜਿਹੜਾ ਕਿ ਆਪ ਵੀ ਕਿਸਾਨੀ ਨਾਲ ਸੰਬੰਧਿਤ ਆ, ਅਸੀਂ ਛੋਟਾ ਭਰਾ ਸਮਝਿਆ ਸੀ ਇਹਨੂੰ। ਸਾਡਾ ਹਰਿਆਣੇ ਦੇ ਲੋਕਾਂ ਲਈ ਕੋਈ ਟਿੱਪਣੀ ਨਹੀਂ, ਕਿਉਂਕਿ ਉਹ ਵੀ ਅੱਜ ਉੱਥੇ ਹੀ ਖੜੇ ਆ ਜਿਵੇਂ ਅਸੀਂ ਖੜੇ ਸੀ ਅੜ ਕੇ। ਇਹ ਮੋਦੀ ਸਰਕਾਰ ਦਾ ਟੱਟੂ, ਇਹ ਮਨੋਹਰ ਲਾਲ ਖੱਟੜ, ਇਹ ਗੰਦੀ ਰਾਜਨੀਤੀ ਤੇ ਉਤਰਿਆ ਆ। ਇਹ ਅੱਜ ਖੰਡਿਆਲੀਆਂ ਤਾਰਾਂ ਲਾ ਕੇ, ਅੱਜ ਜੇਸੀਬੀਆਂ ਲਾ ਕੇ ਰੋਕਣ ਦੀ ਕੋਸ਼ਿਸ਼ ਕਰਦਾ ਵਾ, ਪਰ ਇਹ ਭੁੱਲ ਗਿਆ ਕਿ ਅਸੀਂ ਵਾਰਸ ਕਿਹਦੇ ਆ। ਅਸੀਂ ਵਾਰਸ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਆ, ਜਿਹੜਾ ਵਿਰਾਸਤ ਦੇ ਵਿੱਚ ਸਾਨੂੰ ਜ਼ਮੀਨਾਂ ਦੇ ਕੇ ਗਿਆ। ਇਹ ਕਿਸੇ ਦੇ ਪਿਓ ਨੇ ਨਹੀਂ ਦਿੱਤੀਆਂ ਸਾਨੂੰ, ਇਹ ਸਾਡੇ ਬਾਬੇ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ। ਤੇ ਜਿਹੜਾ ਵੀ, ਚਾਹੇ ਉਹ ਮੋਦੀ ਹੋਵੇ, ਚਾਹੇ ਮੋਦੀ ਦਾ ਪਿਓ ਹੋਵੇ, ਜਿਹੜਾ ਵੀ ਸਾਡੀਆਂ ਜ਼ਮੀਨਾਂ ਤੇ ਅੱਖ ਰੱਖੂਗਾ, ਉਹਨੂੰ ਇਸੇ ਤਰ੍ਹਾਂ ਮੂੰਹ ਦੀ ਖਾਣੀ ਪਊਗੀ। ਉਸ ਤੋਂ ਬਾਅਦ ਅੱਜ ਅਸੀਂ ਕਹਿੰਦੇ ਆ ਕਿ ਮੋਦੀ ਸਰਕਾਰ ਮੁਰਦਾਬਾਦ। ਮੋਦੀ ਮੁਰਦਾਬਾਦ ਹੈਗਾ ਵਾ, ਕਿਉਂਕਿ ਮੋਦੀ ਉਹਨਾਂ ਦਾ ਜਮੂਰਾ ਵਾ। ਉਹ ਮੋਦੀ ਨੂੰ ਖਿਡਾਉਂਦੇ ਆ ਤੇ ਮੋਦੀ ਖੇਡੀ ਜਾਂਦਾ, ਪਰ ਅਸਲ ਦੇ ਵਿੱਚ ਜਿਨ੍ਹਾਂ ਨੇ ਸਾਡੇ ਹੱਕ ਖੋਹੇ ਆ, ਉਹ ਸਾਡੇ ਮੁਲਕ ਦੇ ਆਪ ਸਿਆਸਤਦਾਨ ਨੇ ਪੰਜਾਬ ਦੇ, ਉਹ ਬਾਦਲ ਨੇ, ਉਹ ਕੈਪਟਨ ਨੇ, ਜਿਨ੍ਹਾਂ ਨੇ ਜਾ ਕੇ ਸਾਡੇ ਹੱਕ ਵੇਚੇ ਆ। ਸੋ ਪੰਜਾਬ ਦੇ ਵਸਿੰਦਿਓ, ਕਿਸਾਨ ਭਰਾਵੋ, ਇਹਨਾਂ ਨੂੰ ਮੂੰਹ ਨਾ ਲਾਇਓ, ਇਹਨਾਂ ਨੂੰ ਮੂੰਹ ਨਾ ਲਾਇਓ। ਆਪਾਂ ਏਦਾਂ ਕੱਢ ਕੇ ਬਾਹਰ ਸੁੱਟਣੇ ਆ ਜਿਵੇਂ ਚਾਹ ਦੇ ਵਿੱਚੋਂ ਮੱਖੀ ਕੱਢ ਕੇ ਸੁੱਟੀ ਦੀ ਆ। ਸੋ ਤਕੜੇ ਹੋ ਜਾਓ। ਇਹਨਾਂ ਦੀਆਂ ਫੋਰਸਾਂ, ਇਹਨਾਂ ਦੀਆਂ ਪਾਣੀ ਦੀਆਂ ਬੁਛਾੜਾਂ, ਇਹਨਾਂ ਦੇ ਬੰਦੇ ਸਾਨੂੰ ਦਿੱਲੀ ਜਾਣ ਤੋਂ ਰੋਕ ਨਹੀਂ ਸਕਦੇ। ਸੋ ਇੰਨੀਆਂ ਗੱਲਾਂ ਦੀਆਂ ਸਾਂਝ ਤੁਹਾਡੇ ਨਾਲ ਪਾਉਣੀ ਸੀ। ਆਓ ਗੱਜ ਕੇ ਫੇਰ ਨਾਅਰਿਆਂ ਦਾ ਜਵਾਬ ਦੇਣਾ ਮੈਂ ਜੀ। ਗਦਰੀ ਬਾਬਿਓ, ਤੁਹਾਡੀ
ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਗਦਰੀ ਬਾਬਿਓ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਇਨਕਲਾਬ ਇਨਕਲਾਬ ਸਾਮਰਾਜਵਾਦ ਮੁਰਦਾਬਾਦ।
ਜਿੰਦਾਬਾਦ। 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 ਮੁਰਦਾਬਾਦ, ਮੁਰਦਾਬਾਦ।
ਧੰਨਵਾਦ ਜੀ।
ਆਜੋ ਵੀਰੇ, ਕਿਸੇ ਹੋਰ ਨੇ ਦੇਣੀ ਸਪੀਚ?
ਖੱਟਰ ਨੂੰ ਇੰਦਰਾ ਗਾਂਧੀ ਦਾ ਭਜਨਾ ਕਹੋ, ਜਿਹੜਾ ਭਜਨ ਲਾਲ ਦਿੱਲੀ ਗਿਆ ਸੀ, ਉਹ ਬਣਦਾ ਇਹ ਇੰਦਰਾ।
ਬਾਪੂ ਜੀ, ਬਾਪੂ ਜੀ, ਤੁਸੀਂ ਕਹਿ ਲਓ ਜੋ ਦਿਲ ਦੀ ਗੱਲ ਕਹਿਣੀ ਹੈ ਤਾਂ।
ਬੋਲਦਾ ਮੈਨੂੰ।
ਕੋਈ ਨਹੀਂ ਬਾਪੂ ਜੀ, ਬੋਲੋ, ਦਿਲ ਖੋਲ ਕੇ ਬੋਲੋ ਜੋ ਕੋਈ ਬੋਲਣਾ। ਆਜੋ ਜੀ, ਆਜੋ।
ਕੋਈ ਛੱਡ ਕੇ ਨਾ ਬੰਦੇ।
ਭਜਨਾ ਦੱਸੋ, ਭਜਨਾ ਹੀ ਕਹੋ ਜਿਹੜਾ ਦਿੱਲੀ ਜਾ ਕੇ ਇਹਨੇ ਸਿੱਖ ਫਰਮਾਏ ਸੀਗੇ। ਇੰਦਰਾ ਗਾਂਧੀ ਦਾ ਭਜਨਾ ਬਣਦਾ ਇਹ ਖੱਟਰ ਵਾਲਾ।
ਔਰ ਆ ਜਾ ਬੰਦਿਆਂ ਭੈਣ ਚੋਦ, ਜਿਵੇਂ ਆਊ ਕਰ ਲਾਂਗੇ ਖੱਟਰ।
ਦੇਖ ਲੈ ਕੀ ਹਾਲ ਹੋਇਆ ਸੀਗਾ। ਭਜਨ ਲਾਲ ਦਿੱਲੀ ਜਾ ਕੇ।
ਆਜੋ ਬਾਪੂ ਜੀ, ਆਜੋ, ਲੋ ਫੜੋ ਜੀ। ਚੱਕ ਸੁਖਵਿੰਦਰ ਸਿੰਘ ਹਲਵਾਰਾ।
ਵੀਰੇ, ਪ੍ਰਧਾਨ ਨੂੰ ਮਿਲਣਾ।
ਪ੍ਰਧਾਨ ਨੂੰ ਵੀਰੇ ਇੱਥੇ ਹੀ ਹੋਣਾ ਵੀਰੇ ਪ੍ਰਧਾਨ। ਕੀ ਕਿਹੜੇ ਨੂੰ ਮਿਲਣਾ ਵੀਰੇ?
ਹਲਕਾ ਮਹਿਲ ਕਲਾਂ ਦੇ
ਬੱਸੇ ਵੀਰੇ, ਇੱਧਰ ਮਗਰ ਦੇ ਮਗਰ ਹੋਣਾ ਵਾ।
ਜੁਝਾਰੂ ਇਨਕਲਾਬੀ ਤੇ ਜਾਗਦੀ ਜ਼ਮੀਰ ਵਾਲੇ ਯੋਧਿਓ, ਸਭ ਤੋਂ ਪਹਿਲਾਂ ਆਪਾਂ ਗੁਰੂ ਦੀ ਬਖਸ਼ਿਸ਼ ਨਾਅਰਾ ਬੁਲੰਦ ਕਰੀਏ ਫਤਿਹ ਦਾ, ਕਿਉਂਕਿ ਫਤਿਹ ਲਈ ਆਪਾਂ ਚੱਲੇ ਆਂ ਅੱਜ, ਫਤਿਹ ਕਰਕੇ ਆਉਣੀ ਆ।
ਜਾਓ, ਵੀਰ ਹੋਣੀ ਖੜੇ, ਉਹਨਾਂ ਨੂੰ ਪਤਾ ਹੋਣਾ।
ਇਹਦਾ ਜਵਾਬ ਸਾਰੇ ਗੱਜ ਵੱਜ ਕੇ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹਦੀ ਮਤਲਬ ਮੂੰਹਾਂ ਤੇ ਫਤਿਹ ਜਿਹੜਾ ਬੁਲਾਊਗਾ, ਉਹ ਫਤਿਹ ਪਾਊਗਾ। ਬਹੁਤਾ ਕੀ ਬੋਲਣਾ, ਸਾਰੇ ਜੁਝਾਰੂ ਯੋਧਿਆਂ ਨੂੰ ਪਤਾ ਆਪਣੇ ਨਾਲ ਧੱਕਾ ਹੋ ਰਿਹਾ, ਧੱਕਾ ਕਰ ਰਿਹਾ। ਮੋਦੀ ਨੂੰ ਇਹ ਨਹੀਂ ਪਤਾ ਮੈਂ ਪੰਗਾ ਕਿਹਨਾਂ ਨਾਲ ਲਿਆ। ਜਦੋਂ ਗਿੱਦੜ ਦੀ ਮੌਤ ਆਉਂਦੀ ਆ ਨਾ, ਉਹ ਪਿੰਡ ਵੱਲ ਨੂੰ ਭੱਜਦਾ। ਹੁਣ ਉਹਦੇ ਨਾਲ ਉਹ ਹੋਈ ਵੀ ਆ, ਉਹ ਆਪ ਦਾ ਜੋੜ ਉਹਦਾ, ਅਸੀਂ ਕੀ ਕਰਨਾ। ਮੋਦੀ ਨੂੰ ਚੈਲੰਜ ਕਰਦੇ ਆ ਦੋ ਲਾਈਨਾਂ ਦੇ ਵਿੱਚ। ਤੁਸੀਂ ਸਭ ਨੇ ਕਹਿਣਾ ਖੜਕਾ ਦਿਆਂਗੇ। ਲਓ ਚਲੋ, ਆਪਾਂ ਰਲ ਮਿਲ ਕੇ ਗਾਵਾਂਗੇ। ਇਹ ਕੋਈ ਗੀਤ ਨਹੀਂ ਆਪਣਾ।